ਇੱਕ ਵੱਡੇ ਮਸਲੇ ਦੇ ਉੱਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਵੀ ਨਜ਼ਰ ਪਵਾਈ ਹੈ, ਕਿਉਂਕਿ ਜਦੋਂ ਉਹ ਸੱਤਾ 'ਚ ਸੀ ਤਾਂ raghav chadha ਨੇ ਨਾਲ ਦੇ ਸਥਾਨਕ ਵਾਲਿਆਂ ਨੂੰ ਲੈ ਕੇ ਫਤਿਹਗੜ੍ਹ ਸਾਹਿਬ ਜਾਂ ਰੋਪੜ ਦੇ ਕੁਝ ਇਲਾਕਿਆਂ 'ਚ ਰੇਡਾਂ ਮਾਰੀਆਂ, ਕਹਿੰਦੇ ਕਿ ਇੱਥੇ ਰੇਤ ਮਾਈਨਿੰਗ ਹੁੰਦੀ ਹੈ, ਇਹਦਾ ਹਿੱਸਾ ਕਿਹਨੂੰ ਜਾਂਦਾ। ਇਹਦੇ ਉੱਤੇ ਬਹੁਤ ਵੱਡੇ ਸਵਾਲ ਖੜੇ ਕੀਤੇ। ਹੁਣ ਉਹੀ ਕੰਮ ਆ ਜਿਹੜਾ ਉਹ ਸਾਬਕਾ ਮੁੱਖ ਮੰਤਰੀ ਨੇ ਕੀਤਾ ਤੇ ਹੁਣ ਉਹ ਵੀ ਉੱਥੇ ਉਹਨਾਂ ਉਹਨਾਂ ਥਾਵਾਂ ਤੇ ਜਾ ਰਹੇ ਆ ਕਿ ਆਹ ਦੇਖੋ, aam aadmi party ਵਾਲੇ ਘੱਟ ਨਹੀਂ ਕਰ ਰਹੇ।
ਉਹ ਸਿਆਣੇ ਕਹਿੰਦੇ ਨੇ, ਕਦੀ ਦਾਦੇ ਦੀਆਂ ਤੇ ਕਦੇ ਪੋਤੇ ਦੀਆਂ। ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀ 111 ਦਿਨ ਵਾਸਤੇ, ਤੇ raghav chadha ਸਾਹਿਬ ਨੇ ਚਰਨਜੀਤ ਚੰਨੀ ਦੇ ਹਲਕੇ ਦੇ ਵਿੱਚ ਜਾ ਕੇ ਵੀਡੀਓ ਦੇ ਜ਼ਰੀਏ ਲੋਕਾਂ ਨੂੰ ਦੱਸਿਆ ਕਿ ਆਹ ਮੁੱਖ ਮੰਤਰੀ ਪੰਜਾਬ ਦਾ ਤੇ ਉਹਦੇ ਹਲਕੇ ਦੇ ਵਿੱਚ ਮਾਈਨਿੰਗ ਹੋ ਰਹੀ। ਉਦੋਂ ਜਿਹੜੇ ਐਡਵੋਕੇਟ ਨੇ, ਹੁਣ ਇਸ ਟਾਈਮ ਜਿਹੜੇ ਰੋਪੜ ਤੋਂ MLA ਨੇ dinesh chadha ਸਾਹਿਬ, ਉਹ ਵੀ ਨਾਲ ਸੀ। ਠੀਕ ਹੈ, ਹੁਣ ਉਸੇ ਏਰੀਏ ਦੇ ਵਿੱਚ ਚਰਨਜੀਤ ਚੰਨੀ ਸਾਹਿਬ ਵੀਡੀਓ ਬਣਾਉਂਦੇ ਨੇ ਕਿ ਆਹ ਦੇਖੋ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ। ਉਹਨਾਂ ਨੇ ਪੇਜ ਤੇ ਵੀਡੀਓ ਪਾ ਦਿੱਤੀ ਹੈਗੀ। ਉਸ ਤੋਂ ਬਾਅਦ ਜਿਹੜੇ ਉੱਥੇ ਪੋਕਲੀਨ ਮਸ਼ੀਨਾਂ, ਟਿੱਪਰ, ਜੇਸੀਬੀ ਮਸ਼ੀਨਾਂ ਫਰਾਰ ਲੈ ਜਾਂਦੇ ਨੇ। ਹੁਣ ਸਵਾਲ, ਕਾਰਵਾਈ ਕਿਉਂ ਨਹੀਂ ਹੁੰਦੀ? ਇਹਦਾ ਇਹ ਮਤਲਬ ਆ ਕਿ ਚਾਹੇ ਪੰਜਾਬ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ, ਚਾਹੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸਨ, ਚਾਹੇ ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸਨ, ਚਾਹੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੇ, ਪੰਜਾਬ ਦੇ ਵਿੱਚ ਕੋਈ ਮਾਈ ਦਾ ਲਾਲ ਜੰਮਿਆ ਨਹੀਂ ਲੱਗਦਾ ਕਿ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਨਾ ਰੋਕ ਸਕੇ। ਮਤਲਬ ਅਸੀਂ ਚੌਥਾ ਮੁੱਖ ਮੰਤਰੀ ਦੇਖ ਲਏ ਨੇ ਮਾਨ ਸਾਹਿਬ। ਹਾਲਾਂਕਿ ਮਾਨ ਸਾਹਿਬ ਨੇ ਸਾਰੇ ਡੀਸੀ ਨੂੰ ਕਿਹਾ ਕਿ ਯਾਰ ਕਿਉਂ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ, ਸ਼ਾਮੀ 5 ਵਜੇ ਜੇ ਸੂਰਜ ਛਿਪ ਜਾਂਦਾ ਹੈਗਾ, ਜੇ ਰੋਡ ਤੇ ਪੋਕਲਾਈਨ ਮਸ਼ੀਨ, ਟਿੱਪਰ ਜਾ ਰਹੇ, ਜੇਸੀਬੀ ਮਸ਼ੀਨਾਂ ਜ਼ਬਤ ਕਰ ਲਓ। ਪਰ ਬੀਬੀ ਰੋਪੜ ਵਾਲੀ ਨਹੀਂ ਕਰਦੀ, ਨਾ ਇੱਥੇ ਬੀਬੇ ਕਰਦੇ। ਪਹਿਲਾਂ ਇੱਕ ਐਸਐਸਪੀ ਸੀ, ਉਹ ਹਾਈ ਕੋਰਟ ਤੱਕ ਪਹੁੰਚ ਗਿਆ, ਹਾਈ ਕੋਰਟ ਨੇ ਤਲਬ ਕਰ ਲਏ, ਪਰ ਉਹਨਾਂ ਨੇ ਆਪਣੀ ਬਦਲੀ ਕਰਵਾ ਕੇ ਖਹਿੜਾ ਹੀ ਛਡਾ ਲਿਆ। ਹੁਣ ਇੱਕ ਹੋਰ ਜ਼ਿਲ੍ਹੇ 'ਚ ਜਾ ਕੇ ਲੱਗੇ ਨੇ। ਹੁਣ ਸਵਾਲ ਇਸ ਮਸਲੇ ਦੇ ਵਿੱਚ ਡੀਸੀ ਨੂੰ ਪਿੱਛੇ ਜਿਹੜੇ ਡਿਪਟੀ ਕਮਿਸ਼ਨਰ ਦੀ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ, ਉਹਨਾਂ ਸਾਰੇ ਡੀਸੀ ਨੂੰ ਕਿਹਾ ਕਿ ਚੱਕ ਦੋ ਫੱਟੇ, ਪਰਚੇ ਦਰਜ ਕਰੋ। ਪਰ ਬੀਬੀ ਡੀਸੀ ਰੋਪੜ ਵਾਲੇ ਕਹਿੰਦੇ ਬੜੀ ਇਮਾਨਦਾਰ ਆ, ਬੜੀ ਚੰਗੀ ਆ, ਬੜੀ ਸਿਆਣੀ ਆ, ਬੜੀ ਮਿਹਨਤੀ ਆ, ਹੜ੍ਹਾਂ ਦੇ ਦੌਰਾਨ ਉਹ ਆਪ ਪਿੰਡਾਂ 'ਚ ਜਾਂਦੇ ਰਹੇ ਨੇ। ਪਰ ਉਹਨਾਂ ਨੂੰ ਇਹ ਨਹੀਂ ਦਿਖਦਾ ਬੀਬੀ ਨੂੰ ਕਿ ਆ ਮਾਈਨਿੰਗ ਹੋ ਰਹੀ ਹੈ। ਸਾਬਕਾ ਮੁੱਖ ਮੰਤਰੀ ਅਗਰ ਕਹਿ ਰਿਹਾ ਤੇ ਘੱਟੋ ਘੱਟ ਤੁਸੀਂ ਤਾਂ ਵੀਡੀਓ ਦੇਖ ਲਈ ਹੋਗੀ। ਮੁੱਖ ਮੰਤਰੀ bhagwant mann ਤੋਂ ਪਹਿਲਾਂ, ਵੀਡੀਓ ਦੇਖਣ ਤੋਂ ਪਹਿਲਾਂ ਉਸ ਜ਼ਿਲ੍ਹੇ ਦੇ ਐਸਐਸਪੀ ਤੇ ਡੀਸੀ ਨੂੰ ਜਾਣਾ ਚਾਹੀਦਾ ਸੀ ਮੌਕੇ ਤੇ। ਉਹ ਸਾਰੇ ਸਾਧਨ, ਸਾਰੇ ਸੰਦ ਤੇ ਡਰਾਈਵਰ ਉਹਨਾਂ ਨੂੰ ਪੁਲਿਸ ਅਰੈਸਟ ਕਰ ਲਈ ਤੇ ਜਿਹੜੀ ਮਸ਼ੀਨਰੀ ਆਪਣੇ ਕਬਜ਼ੇ 'ਚ ਲੈ ਲੈਂਦੀ। ਪਰ ਬੀਬੀ ਨੇ ਕੀਤੀ। ਪਿੱਛੇ ਜੇ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਤੇ ਬੀਬੀ ਦਾ ਸੁਨੇਹਾ ਆ ਗਿਆ ਕਿਸੇ ਦੇ ਹੱਥ ਕਿ ਮੇਰਾ ਨਾਮ ਕਿਉਂ ਲੈ ਰਹੇ ਹੋ? ਵੀ ਭਾਈ ਤੁਸੀਂ ਡਿਪਟੀ ਕਮਿਸ਼ਨਰ ਹੋ, ਤੇਰਾ ਨਾਮ ਹੀ ਲੈਣਾ ਸੀ, ਫਲਾਣੇ DC ਦਾ ਕਿਉਂ ਲੈ ਲਈਏ? ਹੁਣ ਬੀਬੀ ਕਹਿੰਦੇ ਇਮਾਨਦਾਰ ਆ, ਤੇ ਇਮਾਨਦਾਰ ਤੇ ਡਾਕਟਰ ਮਨਮੋਹਨ ਸਿੰਘ ਵੀ ਸੀ, ਇਮਾਨਦਾਰ ਤੇ ਕਹਿੰਦੇ ਨੇ ਕਿ narendra modi ਸਾਹਿਬ ਵੀ ਨੇ। ਜੇ ਇੱਕ ਇਮਾਨਦਾਰ ਕੁਰਸੀ ਤੇ ਬੰਦਾ ਬੈਠਾ, ਕੋਈ ਵੀ ਹੋਵੇ, ਹੈੱਡ ਹੋਵੇ, ਚਾਹੇ ਉਹ DC ਹੈ, ਚਾਹੇ SSP ਹੈ, ਚਾਹੇ ਉਹ ਚੀਫ ਮਿਨਿਸਟਰ ਹੈ, ਚਾਹੇ ਪ੍ਰਾਈਮ ਮਿਨਿਸਟਰ ਹੈ, ਜੇ ਉਹ ਖੁਦ ਇਮਾਨਦਾਰ ਨੇ ਪਰ ਉਹਨਾਂ ਦੀਆਂ ਨਜ਼ਰਾਂ ਦੇ ਹੇਠ 2 ਨੰਬਰ ਦੇ ਧੰਦੇ ਚੱਲ ਰਹੇ ਹੋਣ, ਆਪਾਂ ਉਹਨਾਂ ਨੂੰ ਇਮਾਨਦਾਰ ਕਿਵੇਂ ਕਹਿ ਦਈਏ? ਮਤਲਬ ਤੁਸੀਂ ਅੱਖਾਂ ਬੰਦ ਕਰਕੇ ਨਹੀਂ ਨਾ ਬੈਠ ਸਕਦੇ। ਸੰਵਿਧਾਨ ਦੀ ਸਹੁੰ ਤੇ ਤੁਸੀਂ ਵੀ ਚੱਕੀ ਬਤੌਰ ਡਿਪਟੀ ਕਮਿਸ਼ਨਰ IAS ਬਣਨ ਲੱਗਿਆ, ਤੇ ਫਿਰ ਤੁਹਾਨੂੰ ਦਿਖਦਾ ਨਹੀਂ ਹੈਗਾ। ਤੁਸੀਂ ਨਾ ਧ੍ਰਿਤਰਾਸ਼ਟਰ ਬਣੋ, ਤੁਹਾਡੀ ਵੀ ਤੇ ਜਵਾਬਦੇਹੀ ਹੈਗੀ ਆ। ਪਰ ਡਰ ਲੱਗਦਾ ਡਿਪਟੀ ਕਮਿਸ਼ਨਰਾਂ ਨੂੰ ਕਿ ਜੇ ਅਸੀਂ ਇਹ ਗੈਰ ਕਾਨੂੰਨੀ ਮਾਈਨਿੰਗ ਰੋਕ ਦਿੱਤੀ ਹੈਗੀ, ਸਾਡੇ ਕੋਲ ਕੁਰਸੀਆਂ ਚਲੀਆਂ ਜਾਣੀਆਂ। ਉਹ ਇਮਾਨਦਾਰੀ ਕਾਹਦੀ ਹੈਗੀ ਜਦੋਂ ਤੁਹਾਨੂੰ ਕੁਰਸੀ ਦੀ ਭੁੱਖ ਹੋਵੇ? ਇਮਾਨਦਾਰ ਬੰਦਾ ਉਹ ਹੁੰਦਾ, ਬੇਬਾਕ ਹੁੰਦਾ, ਨਿਡਰ ਉਹ ਹੁੰਦਾ, ਨਿਰਪੱਖ ਹੁੰਦਾ, ਜਿਹਨੂੰ ਆਪਣੀ ਕੁਰਸੀ ਦੀ ਪਿਆਰੀ ਨਾ ਹੋਵੇ, ਉਹਨੂੰ ਆਪਣੀ ਜ਼ਮੀਰ ਪਿਆਰੀ ਹੋਵੇ। ਤੇ ਜਦ ਸਾਡੀ ਜ਼ਮੀਰ ਕੁਰਸੀਆਂ ਤੱਕ ਸੀਮਤ ਰਹਿ ਗਈ ਆ, ਫਿਰ ਕੋਈ ਮਾਈ ਦਾ ਲਾਲ ਗੈਰ ਕਾਨੂੰਨੀ ਮਾਈਨਿੰਗ ਨਹੀਂ ਰੋਕ ਸਕਦਾ ਹੈਗਾ। ਔਰ ਸਵਾਲ ਇਸ ਮਸਲੇ ਦੇ ਵਿੱਚ ਆ ਕਿ ਉਧਰ ਕੁਲਬੀਰ ਸਿੰਘ ਜੀਰਾ ਨੇ ਵੀਡੀਓ ਦਿਖਾਈ, ਉਹ ਪੁਲਿਸ ਵਾਲੇ ਖੜੇ ਦੋ ਥਾਣੇਦਾਰ, ਉਹ ਕਹਿੰਦੇ ਉਹ ਸਾਹਮਣੇ ਉਹ ਦੂਜਾ ਕੀ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ। ਉਹ ਪੁਲਿਸ ਵਾਲੇ ਕਹਿੰਦੇ ਅਸੀਂ ਵੀਡੀਓ ਬਣਾ ਰਹੇ, ਕਹਿੰਦੇ ਯਾਰ ਵੀਡੀਓ ਤਾਂ ਮੈਂ ਵੀ ਬਣਾ ਰਿਹਾ, ਕਾਰਵਾਈ ਕਰੋ। ਹੁਣ ਸਵਾਲ ਇਹੀ ਹੈ ਸਭ ਤੋਂ ਵੱਡਾ ਸੰਦੀਪ ਕਿ ਸਰਕਾਰਾਂ ਤੀਜੀ ਆ ਗਈ, ਮੁੱਖ ਮੰਤਰੀ 4 ਆ ਗਏ ਨੇ, ਤੇ ਪੰਜਾਬ 'ਚ ਮਾਫੀਆ ਕਿਉਂ ਨਹੀਂ ਰੁਕ ਰਿਹਾ? ਇਹ ਸਭ ਤੋਂ ਵੱਡਾ ਸਵਾਲ ਆ।
ਇਸ ਸਰਕਾਰ 'ਚ ਮੰਤਰੀ ਵੀ ਤੀਜੇ ਆ ਗਏ ਸੁੱਖ ਨਾਲ। chetan singh jouramajra ਨੇ ਤਾਂ ਪ੍ਰੈਸ ਨੋਟ ਜਾਰੀ ਕਰਤਾ ਕਿ 12 ਹੋਰ ਜਨਤਕ ਖੱਡਾਂ ਅਸੀਂ ਉਹ ਅਰਪਣ ਕਰਤੀਆਂ ਲੋਕਾਂ ਦੇ।
ਦੇਖੋ, ਜਿਹੜਾ ਜਿਹੜਾ ਮਹਿਕਮਾ ਬਦਨਾਮੀ ਦਾ ਘਰ ਆ, ਉੱਥੇ ਮੰਤਰੀ ਆਟੋਮੈਟਿਕ ਬਦਨਾਮੀ ਨਾਲ ਜੁੜ ਜਾਣਾ ਹੈਗੇ। ਕਈ ਆਪ ਛੱਡ ਦਿੰਦੇ ਨੇ, ਕਈਆਂ ਨੂੰ ਛੁਡਾ ਦਿੱਤਾ ਜਾਂਦਾ ਹੈਗਾ। ਹੁਣ ਅੱਜ ਜੌੜਾ ਮਾਜਰਾ ਸਾਹਿਬ ਕਿਵੇਂ ਕਰ ਸਕਦੇ ਨੇ? ਹੁਣ ਤਾਂ ਸਵਾਲ ਆ ਗਿਆ ਕਿ ਕੀ ਕਹਿੰਦੇ ਨੇ ਉਹ ਸਿਆਣੇ ਕਹਿੰਦੇ ਹੁੰਦੇ ਨਾ, ਦੁੱਧ ਦੀ ਰਾਖੀ ਬਿੱਲੇ ਬਿਠਾਏ ਜਾ ਸਕਦੇ ਹੈਗੇ ਨੇ, ਕਿਉਂਕਿ ਪਿੱਛੇ ਜੇ ਮੰਤਰੀ ਸਾਹਿਬ ਤੇ ਆਪ ਜਿਹੜਾ mining department ਨੇ ਪਰਚਾ ਦਰਜ ਕੀਤਾ, ਉਹਦੇ ਮੁੰਡੇ ਦੇ ਵਿਆਹ ਤੇ ਜਾ ਆਏ ਨੇ, ਤੇ ਉਹ ਰੋਪੜ ਦੇ ਵਿੱਚ ਹੀ ਗਏ ਸੀ। ਹੁਣ ਉਹਨਾਂ ਨੇ ਇੰਨਾ ਠੀਕ ਹੈ ਕਿ ਅਸੀਂ 12 ਹੋਰ ਜਨਤਕ ਖੱਡਾਂ ਖੋਲ੍ਹ ਰਹੇ ਨੇ ਜਿੱਥੇ 5.5 ਰੁਪਈਏ ਕਿਊਬਿਕ ਫੁੱਟ ਰੇਤਾ ਮਿਲੂਗੀ। ਠੀਕ ਹੈ, 12 ਹੋਰ ਖੋਲ੍ਹੋ, 22 ਦੀ 12 ਦੀ ਜਾਏ 22 ਖੋਲ੍ਹੋ, ਕਹਿੰਦੇ 70 ਹੋ ਜਾਣਗੀਆਂ। ਉਹ ਤਾਂ ਠੀਕ ਹੈ ਜਿਹੜੀ ਖੋਲ੍ਹ ਰਹੀਆਂ, ਪਰ ਗੈਰ ਕਾਨੂੰਨੀ ਮਾਈਨਿੰਗ ਕਿੱਥੇ ਹੋ ਰਹੀ ਨਾ? ਕਿਉਂਕਿ ਤੁਹਾਡੇ ਤੇ ਦਿੱਲੀ ਵਾਲੇ ਜਿਹੜੇ ਬੌਸ ਨੇ ਉਹ ਕੀ ਕਹਿੰਦੇ ਸੀ ਕਿ ਅਸੀਂ 20,000 ਕਰੋੜ ਰੁਪਈਆ ਕੱਢਣਾ। 2 ਸਾਲ ਹੋ ਗਏ, ਅਗਲੇ ਮਹੀਨੇ 24 16 ਤਰੀਕ ਨੂੰ ਸਹੁੰ ਚੁੱਕੀ ਸਰਦਾਰ ਭਗਵੰਤ ਸਿੰਘ ਮਾਨ ਨੇ ਖਟਕੜ ਕਲਾਂ ਸਾਹਿਬ। ਠੀਕ ਹੈ, 24 ਮਹੀਨੇ ਦੀ ਸਰਕਾਰ ਹੋ ਗਈ, 24 ਮਹੀਨਿਆਂ ਦੇ ਵਿੱਚ 2400 ਰੁਪਈਆ ਵੀ ਨਹੀਂ ਆਇਆ, ਤੇ ਤੁਸੀਂ ਤੇ ਕਹਿੰਦੇ ਪਹਿਲੇ ਸਾਲ 20,000 ਕਰੋੜ ਰੁਪਈਆ, ਤੇ ਇਸ ਕਰਕੇ ਦਾ ਮਤਲਬ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ।
ਦੂਜੇ ਜ਼ਿਲ੍ਹਿਆਂ ਤੋਂ ਆ ਕੇ ਮਾਈਨਿੰਗ ਕਰ ਰਹੇ ਆ। ਕਹਿੰਦੇ ਪਟਿਆਲੇ ਤੋਂ ਕੋਈ aam aadmi party ਦਾ ਪਾਵਰਫੁਲ MLA ਨੇ, ਉਹਦੀ ਅੱਜ ਕੱਲ੍ਹ ਤੂਤੀ ਬੋਲਦੀ ਹੈਗੀ ਆ। ਇਸੇ ਕਰਕੇ ਜ਼ਿਲ੍ਹਿਆਂ ਦੇ ਜਿਹੜੇ DC ਜਾਂ SSP ਆ, ਉਹ ਕੰਮ ਨਹੀਂ ਕਰਦੇ। ਉਹਨਾਂ ਨੂੰ ਪਤਾ ਤੂਤੀ ਬੋਲਦੀ ਹੈ, ਸਾਡੀ ਕੁਰਸੀ ਚੱਲੀ ਜਾਣੀ ਹੈਗੀ ਆ। ਹੁਣ ਸਵਾਲ ਹੈ ਕਿ ਚਰਨਜੀਤ ਚੰਨੀ ਨੇ ਵੀਡੀਓ ਦਿਖਾਈ, ਉਸ ਮਸਲੇ ਦੇ ਵਿੱਚ ਸਰਕਾਰ ਜਵਾਬ ਦੇ ਹੋਊਗੀ? raghav chadha ਜਵਾਬ ਦੇਣਗੇ? ਹੁਣ ਜਿਹੜੇ MLA mining ਨਹੀਂ ਕਰਦੇ, ਮੰਨ ਲਓ ਹੁਣ ਉਸੇ ਏਰੀਏ 'ਚ ਆ, ਹੁਣ dinesh chadha ਸਾਹਿਬ ਨੂੰ ਵੀ ਜਾਣਾ ਚਾਹੀਦਾ ਸੀ, ਉਹ ਦੱਸਣ ਕਿ ਚਰਨਜੀਤ ਸਿੰਘ ਚੰਨੀ ਨੇ ਜਿਹੜੀ ਵੀਡੀਓ ਦਿਖਾਈ ਉਹ ਅਸਲੀ ਹੈ ਕਿ ਜਗ੍ਹਾ ਸਰਕਾਰੀ ਹੈ ਜਾਂ ਉੱਥੇ ਕਾਨੂੰਨੀ ਤੌਰ ਤੇ ਮਾਈਨਿੰਗ ਹੋ ਰਹੀ ਜਾਂ ਗੈਰ ਕਾਨੂੰਨੀ ਤੌਰ ਤੇ ਮਾਈਨਿੰਗ ਹੋ ਰਹੀ। ਐਡਵੋਕੇਟ dinesh chadha ਸਾਹਿਬ ਦਾ ਵੀ ਤਾਂ ਬੜਾ ਫਰਜ਼ ਬਣਦਾ ਹੈਗਾ ਨਾ ਕਿ ਜੀ ਨਹੀਂ, ਇਹ ਚੰਨੀ ਸਾਹਿਬ ਸੱਚ ਬੋਲਦੇ ਆ, ਝੂਠ ਬੋਲਦੇ ਹੈਗੇ ਨੇ। ਚਲੋ ਆਪਾਂ ਕਹਿੰਦੇ ਕਿ ਚਲੋ raghav chadha ਸਾਹਿਬ ਦਿੱਲੀ ਬਿਜੀ ਹੋਣਗੇ, ਨੈਸ਼ਨਲ ਪੋਲਿਟਿਕਸ ਦੇਖ ਰਹੇ ਨੇ, ਲੋਕ ਸਭਾ ਚੋਣਾਂ ਆ ਰਹੀਆਂ, ਉਹ ਤੇ ਚਲੇ ਗਏ, ਠੀਕ ਹੈ, ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਆ, ਪਰ ਲੋਕਲ MLA ਤੇ ਦੱਸ ਹੀ ਸਕਦੇ ਨੇ ਵੀ ਇਹ ਏਰੀਆ ਕਿਹਦਾ ਵਾ, ਕਿਸ ਏਰੀਏ 'ਚ ਹੋ ਰਹੀ ਨੇ, ਕਿਉਂਕਿ ਉਸੇ ਏਰੀਏ 'ਚ raghav chadha ਸਾਹਿਬ, dinesh chadha, ਦੋ ਚੱਡੇ ਭਰਾ ਘੁੰਮਦੇ ਰਹੇ ਨੇ ਚੰਨੀ ਸਾਹਿਬ ਦੀ ਸਰਕਾਰ ਵੇਲੇ, ਤੇ ਹੁਣ ਸਾਰੇ MLA ਚੁੱਪ ਨੇ। ਇਸ ਮਸਲੇ ਦੇ ਵਿੱਚ ਸਰਕਾਰ ਨੂੰ ਲੱਗਦਾ, ਮੈਨੂੰ ਲੱਗਦਾ ਹੈਗਾ ਕਿ ਸਰਕਾਰ ਕੱਲ੍ਹ ਨੂੰ ਕਿਸੇ ਹੋਰ ਆ ਜੇ, ਆਪਾਂ ਮੰਨ ਕੇ ਚੱਲਦੇ ਹਾਂ, ਵੈਸੇ ਮੰਨਣਾ ਨਹੀਂ ਚਾਹੀਦਾ ਹੈਗਾ, ਆਪਾਂ ਮੰਨ ਨਹੀਂ ਲੈਂਦੇ ਹਾਂ ਸੰਦੀਪ ਕਿ BJP ਦੀ ਸਰਕਾਰ ਆ ਜੂ, ਤੇ BJP ਦੀ ਸਰਕਾਰ 'ਚ ਵੀ ਇਹੋ ਹੀ ਕੰਮ ਹੋਣੇ ਨੇ ਮਾਈਨਿੰਗ ਵਾਲੇ। ਪਤਾ ਨਹੀਂ ਮਾਈਨਿੰਗ ਗੈਰ ਕਾਨੂੰਨੀ ਕਰਨ ਵਾਲੇ ਸਰਕਾਰਾਂ ਤੇ ਭਾਰੀ ਨੇ, ਇਹਦਾ ਮਤਲਬ ਕਿ ਉਹ ਵੀ ਫੰਡਿੰਗ ਦੇ ਗਏ ਨੇ ਤੁਹਾਨੂੰ। ਇਹ ਸਵਾਲ ਹੈ ਨਾ ਕਿ ਜਿਹੜੀ ਮਾਈਨਿੰਗ ਹੋ ਰਹੀ ਜਾਂ ਫਿਰ ਆਪਣੇ ਬੰਦੇ ਕਰਦੇ ਨੇ, ਬਾਹਰਲਾ ਤਾਂ ਕੋਈ ਕਰ ਨਹੀਂ ਸਕਦਾ। ਬਾਹਰਲਿਆਂ ਦੇ ਨਾਲ ਆਪਣੇ ਬੰਦਿਆਂ ਦੀ ਯਾਰੀ ਪੈ ਜਾਂਦੀ ਹੈ, ਫਿਰ ਜਾ ਕੇ ਗੈਰ ਕਾਨੂੰਨੀ ਕੰਮ ਹੁੰਦੇ ਨੇ।